ਬਾਪੂ ਜੀ, ਮੱਖੀਆਂ ਲੜੀਆਂ?
ਪੱਗ 'ਚ ਲੜੀਆਂ।
ਕਿੰਨੀਆਂ ਕੁ?
ਪਤਾ ਨਹੀਂ ਕਿੰਨੀਆਂ ਭਰੀ ਸੀ ਪੱਗ।
ਅੱਛਾ।
ਆ ਸਾਰੇ ਡੰਗ।
ਔਰ ਡੰਗੇ ਡੰਗ ਪਏ। ਹਾਂ।
ਬਾਬੋ।
ਆ ਦੇਖੋ ਬਈ, ਕਿੰਨੇ ਡੰਗ ਲੜੇ।
ਚੱਲੀਏ, ਹੋਰ ਚੱਲਦੇ ਆ।
ਪੱਗ ਮਾ ਡੰਗੇ ਡੰਗ ਐ ਬਈ ਲਗੇ ਵੇ। ਮੂੰਹ ਤੇ ਨੀ ਲੜੀ?
ਨਹੀਂ, ਮੂੰਹ ਤੇ ਬਚਾਏ ਕਿ ਇੱਥੇ ਮੜੀ ਲੜੀ।
ਹਾਂ, ਨੱਕ ਤੇ ਆ ਲੜੀ ਵੀ।
ਉਹ ਭਾਗ ਲਿਆ ਜਾ ਰਾਮੂ।
ਇਹ ਵੀ ਕਿਉਂ ਭੱਜਾਂ, ਭੱਜ ਰਹੇ ਕਿਉਂ ਐ?
ਸਾਲੇ ਦੇ ਕੰਮ ਕਰਾਤਾ ਮੈਂ ਤਾਂ।
ਸਾਰੇ ਘੋੜਾ ਇੱਧਰ ਉੱਧਰ ਆਇਆ ਨਾ ਸਾਰੀ ਭੱਜ।
ਘੋੜੇ ਕਾ ਲੜ ਗਈ ਬਈ।
ਓਏ ਰੱਬਾ।
ਕਣਮਣ ਕਣੀ ਜਾਰੀ ਹੈ ਜੀ ਤੇ ਬਾਕੀ ਮੌਸਮ ਬਹੁਤ ਖਰਾਬ ਹੋ ਗਿਆ। ਦੇਖੋ ਬੱਦਲ ਕਿਸ ਤਰ੍ਹਾਂ ਫੈਲ ਰਿਹਾ, ਐਂ ਲੱਗ ਰਿਹਾ ਜਿਵੇਂ ਧੁੰਦ ਆਈ ਵੀ ਹੋਆ, ਜਿਸ ਤਰ੍ਹਾਂ ਆਪਣੇ ਸਿਆਲੇ ਵਿੱਚ ਧੁੰਦ ਵਾਲਾ ਮਾਹੌਲ ਹੋਇਆ ਵਾ। ਕੁਛ ਨਹੀਂ ਦਿਖਾਈ ਦੇ ਰਿਹਾ ਬਾਈ, ਥੋੜੀ ਥੋੜੀ ਦੂਰ ਦਿਖ ਰਿਹਾ ਬਸ, ਬਾਕੀ ਪਹਾੜੀਆਂ ਪੂੜੀਆਂ ਸਭ ਗੈਪ। ਇੱਧਰ ਦੇਖੋ ਤਲੇ ਕੁਛ ਨਹੀਂ ਦਿਖ ਰਿਹਾ। ਇਹ ਦੇਖੋ, ਬਹੁਤ ਜ਼ਿਆਦਾ ਮੌਸਮ ਖਰਾਬ ਹੋਇਆ ਵਾ। ਬਾਕੀ ਸੰਗਤ ਸਭ ਚਾਲੇ ਪਾ ਰਹੀ ਹੈ ਗੋਬਿੰਦ ਧਾਮ ਵੱਲ ਨੂੰ। ਲਗਭਗ ਤਕਰੀਬਨ ਚਾਲੇ ਪਾ ਤੇ ਸੰਗਤ ਨੇ ਸਾਰੀ ਨਾ ਉੱਪਰ ਤੇ ਬਈ। ਵਾਹਿਗੁਰੂ।
ਮੁੰਡੇ ਦਾ ਲਿਫਾਫਾ ਪੱਟ ਰਿਹਾ।
ਹੈਂ?
ਮੁੰਡੇ ਪਰ
ਇਹ ਪਟਿਆ ਵਾ ਤੇਰਾ ਲਫਾਫਾ। ਹਾਂ, ਮੇਰਾ ਵੀ ਹੈ ਕੱਛ ਮਾ ਤੇ ਪਟਿਆ ਵਾ।
ਅੱਛਾ, ਕੋਈ ਚੱਕਰ ਨਹੀਂ ਹੈ, ਮੁੰਡੇ ਵਾਲਾ ਚੱਕਰ।
ਮੁੰਡੇ ਵਾ ਤੇ। ਹਾਂ, ਬਾਕੀ ਝੜੀ ਲੱਗ ਰਹੀ ਹੈ ਬਈ।
ਮੈਂ ਹੁਣ ਜਾਣਦੇ ਗੋਬਿੰਦ ਘਾਟ ਨੂੰ ਸਿੱਧਾ।
ਹੈ?
ਗੋਬਿੰਦ ਘਾਟ ਨੂੰ।
ਚਲ ਦੇਖਾਂ ਜਾ ਕੇ ਮੌਸਮ ਕਹਿ ਕਹਿ ਟਾਈਮ ਕਿਹੋ ਜਿਹਾ ਮੌਸਮ ਹੈ।
ਚਲੋ ਠੀਕ ਹੈ ਮੌਸਮ।
ਕਿਆ ਪਤਾ ਵੀ ਟਾਈਮ ਟੇਬਲ ਵੀ ਦੇਖਾ ਨਾ, ਕੈ ਵਜੇ ਪਹੁੰਚਾਂ ਆਪਾਂ ਗੋਬਿੰਦ ਧਾਮ।
ਗੋਬਿੰਦ ਘਾਟ ਨੂੰ।
ਜੇ ਟਾਈਮ ਤੇ ਪਹੁੰਚ ਜਾਂਗੇ ਫਿਰ ਤਾਂ ਚੱਲ ਚਲੇ।
ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ। ਲਓ ਜੀ, ਸਾਹਮਣੇ ਦਿਖ ਰਿਹਾ ਗੋਬਿੰਦ ਧਾਮ।
ਤਕਰੀਬਨ ਘੰਟਾ ਕੁ ਹੋਰ ਲੱਗ ਜੂਗਾ ਆਪਣਾ ਬਾਈ। ਤੇ ਬਾਕੀ ਹੇਮਕੁੰਟ ਸਾਹਿਬ ਤੋਂ ਉੱਪਰ ਤੇ ਦਿਖਣਾ ਬੰਦ ਹੋ ਗਿਆ ਬਿਲਕੁਲ। ਸੰਗਤ ਹਲੀ ਸਿਰੇ ਦੇ ਸਿਰੇ ਹੀ ਦਿਖ ਰਹੀ ਰਸਤੇ 'ਤੇ ਆ ਰਹੀ। ਦੇਖੋ, ਉਹ ਦੇਖੋ ਕਿੱਥੇ ਤੱਕ ਆ ਰਹੀ ਸੰਗਤ ਹਲੀ। ਬਾਕੀ ਮੀਂਹ ਹੋਇਆ ਬੰਦ ਬਈ, ਕਿਣਮਣ ਕਣੀ ਜੀ ਗਿਰੇ ਰਹੀ ਸੀ, ਮੌਸਮ ਬਹੁਤ ਖਰਾਬ ਹੋ ਗਿਆ ਤਾ। ਈਬ ਧੁੱਪ ਨਿਕਲੀ, ਕਣੀਆਂ ਹੋ ਗਈ ਬੰਦ। ਤੇ ਲਾਨੇ ਆ ਰੇਸ ਥੋੜੀ ਜਿਹੀ ਥੱਲੇ ਨੂੰ ਹੁਣ, ਤੇ ਆਪਾਂ ਦੇਖਦੇ ਹਾਂ ਸਲਾਹ ਕਰਕੇ ਸ਼ਾਇਦ ਗੋਬਿੰਦ ਘਾਟੇ ਪਹੁੰਚ ਜਾਈਏ ਅੱਜ। ਕਰਦੇ ਹਾਂ ਸਲਾਹ ਮਸ਼ਵਰਾ ਜਾ ਕੇ ਗੋਬਿੰਦ ਧਾਮ ਤੇ। ਸਤਿ ਸ਼੍ਰੀ ਅਕਾਲ। ਆਪਾਂ ਪਹੁੰਚ ਗਏ ਜੀ ਗੋਬਿੰਦ ਧਾਮ ਤੇ ਟਾਈਮ ਪੌਣੇ ਪੰਜ ਹੋ ਗਏ ਬਈ। ਤੇ ਸਤਵੀਰ ਅੱਗੇ, ਰਾਮੂ ਪਿੱਛੇ, ਕੁੱਕੜੀ ਲੱਗਿਆ ਬਣਵਾਉਣ। ਕਹਿ ਰਿਹਾ ਕੁੱਕੜੀ ਖਾਣੀ ਹੈ, ਮੈਨੂੰ ਵੀ ਕਹਿ ਰਿਹਾ ਤਾਂ ਮੈਂ ਕਿਹਾ ਮੈਂ ਤਾਂ ਖਾਣੀ ਨਹੀਂ। ਤੇ ਬਾਕੀ ਦੇਖਦੇ ਆ, ਕਰਦੇ ਆ ਸਲਾਹ ਬਈ। ਵੈਸੇ ਸਲਾਹ ਤਾਂ ਹੈ ਵੀ ਮਾਰੋ ਟਾਪ ਥੱਲੇ ਨੂੰ ਹੁਣ ਬਸ ਸਿੱਧਾ ਪਹੁੰਚ ਜੂਗੇ ਨੌ ਵਜੇ ਤੱਕ। ਬਾਕੀ ਦੇਖਦੇ ਆ ਕਿਆ ਕੰਡੀਸ਼ਨ ਹੈ ਬੰਦਿਆਂ ਦੀ ਹਲੇ। ਤੇਲ ਮਾਲਿਸ਼ ਇਹਨਾਂ ਨੇ ਮਸ਼ੀਨਾਂ ਰੱਖੀਆਂ ਮੈਂ ਉਰੇ ਮਸਾਜ ਵਾਸਤੇ ਬਈ, ਮਾਲਸ਼ ਵਾਲੀਆਂ। ਨੌ ਬਟੇ ਛੱਬੀ, ਇਹ ਕਿਆ ਮਤਲਬ ਹੋਇਆ ਨੌ ਬਟੇ ਛੱਬੀ? ਵੈਸੇ ਇੱਕ ਵਾਰ ਤਾਂ ਨਾ ਕੱਲ੍ਹ ਆਪਾਂ ਨੇ ਵੀ ਬੈਠੇ ਤੇ ਆਪਾਂ ਨੇ ਵੀ ਕਰਵਾਈ ਤੀ। ਇੱਕ ਵਾਰ ਤਾਂ ਇਸ ਤਰ੍ਹਾਂ ਹੋ ਜਾਂਦਾ ਵੀ ਜਣੋ ਲੱਤਾਂ ਹੈ ਹੀ ਨਹੀਂ ਨਾਲ, ਵੀ ਆਪਾਂ ਨੇ ਥਕਾਵਟ ਹੋਈ ਹੈ ਨਹੀਂ, ਬਿਲਕੁਲ ਵੀ ਨਹੀਂ ਹੁੰਦਾ। ਇੱਕ ਉਹ ਰੱਖਿਆ ਵਾ ਤੇਲ ਮਾਲਿਸ਼, ਤੇਲ ਮਸਾਜ।
ਇਹ ਪੈਸੇ ਲੈਂਦੇ ਹੋਣੇ ਉਰੇ ਬਈ, ਪਤਾ ਨਹੀਂ ਕਿਆ ਹਿਸਾਬ ਕਿਤਾਬ ਲੈਂਦੇ ਹੋਣੇ। ਬਾਕੀ ਉੱਥੇ ਤਾਂ ਉਹ ਫਰੀ ਮਾਏ ਜਿਹੜਾ ਰਸਤੇ ਮਾ ਕੈਂਪ ਜਾ ਵਾ, ਉਸਕਾ ਤਾਂ ਕੋਈ ਚਾਰਜ ਨਹੀਂ। ਬਾਕੀ ਰਾਮੂ ਨੂੰ ਆ ਜਾਣ ਤੋਂ ਪਿੱਛੇ ਆ ਰਿਹਾ, ਪੁੱਛਿਆ ਉਸਨੂੰ ਵੀ ਕਿਆ ਸਲਾਹ ਹੈ। ਬਾਕੀ ਇਹਨਾਂ ਮਾਰਦੇ ਉਰੇ ਗਲਾਸ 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 ਦੁੱਧ ਦਾ। ਉਹ ਦੇਖੋ ਕਾੜ ਰਹੇ ਦੁੱਧ, ਕੜਾਹੀ ਮੈਂ ਧਰਿਆ ਵਾ। ਗੁਲਾਬ ਜਾਮਣ ਰਾਹ ਜਲੇਬੀ ਖਾਈ ਆਪਾਂ ਨੇ, ਬਹੁਤ ਸਵਾਦ ਜਲੇਬੀ ਦੀ ਬਈ। ਆਪਣਾ ਤਾਂ ਬਣਾਉਂਦੇ ਨਹੀਂ ਇਹੀ ਜਲੇਬੀ, ਗੱਲੋਂ ਵੀ ਬਰੀਕ ਤੀ ਕਰਾਰੀ, ਪਰ ਸਵਾਦ ਵੀ ਤੀ। ਇੱਧਰ ਛੋਲੇ ਰੱਖੇ ਨੇ ਪਰਾਤ 'ਚ, ਛੋਲੇ ਭਟੂਰੇ, ਛੋਲਾ ਭਟੂਰਾ ਚੱਲ ਰਿਹਾ। ਪਹੁੰਚ ਗਏ ਜੀ ਆਪਾਂ ਗੁਰੂ ਘਰ, ਗੁਰਦੁਆਰਾ ਗੋਬਿੰਦ ਧਾਮ। ਬਾਕੀ ਕਹਿ ਤਾਂ ਰਹੇ ਜਾਣੇ ਨੂੰ, ਸਤਵੀਰ ਨੂੰ ਪੁੱਛਦੇ ਮਿਲਦੇ ਕਿੱਥੇ ਆ, ਉਹ ਆ ਗਿਆ। ਕਹਿੰਨੇ ਖਾ ਲਿਆ ਤੂੰ?
ਇਹ ਘੰਟਾ ਕਿਆ ਮੈਨੂੰ ਯਾਰ ਕਹਾਂ ਰਹਿ ਗਏ ਤੁਹਾਨੂੰ और है गया
ਮੈਂ ਤਾਂ ਕਹਿ ਰਿਹਾ ਨਹੀਂ ਕਰੋ ਕਹਾਂ ਤੇ ਪੀੜੋ ਆ ਕੇ ਰਾਤ ਨੂੰ ਰਾਤ
ਨਿਕਲ ਲਿਓ ਫਿਰ,
ਚਲੋ
ਉਹ ਲੌਸਮੈਂਟਾਂ ਕਰ ਕਰ
ਚਲੋ ਫਿਰ, ਚਲੋ ਜੀ ਆ ਰਹੇ ਹਾਂ ਚੱਲੇ ਬਾਈ ਗੋਬਿੰਦ ਘਾਟ ਨੂੰ।
ਚਲੋ ਚਲੋ ਬਈ ਜੈ ਹੋ ਮਹਾਰਾਜ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੀ, ਚੜ੍ਹਦੀ ਕਲਾ ਬਖਸ਼ੀ ਮੇਰੇ ਸੱਚੇ ਸਤਿਗੁਰੂ। ਹਾਂ ਡੰਡਾ ਚਾਹੀਏ ਨਹੀਂ ਲਿਆ ਬਣਾਏਗਾ।
नहीं बढ़िया था मैं भी।
ਠੀਕ ਆ ਮੇਰੇ ਪਾਸ। ਚਲੋ ਜੀ ਆਤੇ ਬਈ ਚੱਲੇ ਗੋਬਿੰਦ ਘਾਟ ਨੂੰ। ਲੌਸਮੈਂਟ ਕਰ ਰਹੇ ਹਾਂ ਉਰੇ ਵੀ ਬਈ ਗੁਰਦੁਆਰੇ ਮਾ ਸੰਗਤ ਬਹੁਤ ਆ ਰਹੀ ਹੈ ਵੀ ਬਈ ਜਿਹੜੇ ਹੇਮਕੁੰਟ ਸਾਹਿਬ ਤੇ ਆ ਗਈ ਸੰਗਤ ਵੀ ਸਿੱਧੀ ਆਪਣਾ ਗੋਬਿੰਦ ਘਾਟ ਨੂੰ ਜਾਓ ਬਈ, ਇੱਥੇ ਰਹਿਣੇ ਦਾ ਇੰਨਾ ਪ੍ਰਬੰਧ ਨਹੀਂ ਹੈ। ਇਹ ਸੰਗਤ ਨਵੀਂ ਆ ਰਹੀ ਹੈ ਜਿਹੜੀ, ਉਹ ਵੀ ਬਹੁਤ ਆ ਰਹੀ ਹੈ ਵੀ ਫਿਰ ਸਾਰੀ ਸੰਗਤ ਜੇ ਉਰੀ ਰੁਕ ਜਾਵੇ ਹੇਮਕੁੰਟ ਸਾਹਿਬ ਵਾਲੀ ਬਈ, ਤਾਂ ਪੈਣੇ ਪੈਣੇ ਵਾਸਤੇ ਜਗ੍ਹਾ ਕੋਈ ਨਹੀਂ ਮਿਲਦੀ। ਰਾਤ ਆਪਾਂ ਕਲਟੀਵੇਟਰ ਜੇ ਪਏ ਤੇ ਉਹ ਸਾਢੇ ਗਿਆਰਾਂ ਵਜੇ ਅਸੀਂ ਬਾਰਿਸ਼ ਆਈ, ਬਾਰਿਸ਼ ਮੈਂ ਬਈ ਗਿੱਲੇ ਕਰਦੇ ਕੱਪੜੇ ਵੀ।
ये पहले चार छह घंटे मैं ड्राइव करना, चार छह घंटे। मैंने एवरेज ਕੱਢੀ या ਘੱਟੀ सात किलोमीटर की थी डेढ़ घंटे में।
ਜਾਕਟ ਵੀ ਗਿੱਲੀ ਹੋਈ ਪਈ ਆ ਮੇਰੀ। ਕਿਹੜੀ
अरे बैठ की सात की डेढ़ और याली सात किलोमीटर की दिया या डेढ़ घंटे में काटी मैंने।
ਕਿਹੜੀ ਘਾਟੀ? ਹਾਂ ਹਾਂ
उसके बाद जी लगा चौदह किलोमीटर, तीन घंटे अग्गा लाएंगे।
ਹਾਂ ਹਾਂ। क्या टाइम हो गया भला? क्या टाइम हो गया?
कैसे नीचे नु ਉਹ ਪੁਲ ਤੇ ਨੀਚੇ ਨੂੰ ਟਾਈਮ ਹੋ ਗਿਆ ਜੀ,
Time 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 ਟਾਈਮ ਦੇ
ਟਾਈਮ ਹੋ ਗਿਆ ਭਾਜੀ ਸਾਢੇ ਪੰਜ, साढ़े आठ बजे हम नीचे होने चाहिए।
ਸਾਢੇ ਪੰਜ ਸਾਢੇ ਪੰਜ ਦਾ ਟਾਈਮ ਹੋ ਗਿਆ ਬਾਈ।
हाँ साढ़े आठ बजे हम।
ਤਾਂ ਆਪਾਂ ਪਹੁੰਚੂਗੇ ਨੌ ਵਜੇ ਗੋਬਿੰਦ ਘਾਟ।
हाँ हाँ हाँ
ਬਾਕੀ ਦੇਖਦੇ ਆਂ
ये एवरेज निकल गया।
ਵੀ ਕਿੰਨੇ ਕੁ ਵਜੇ ਪਹੁੰਚਦੇ। ਵੈਸੇ ਅੰਦਾਜ਼ਾ ਹੈ ਵੀ ਨੌ ਕੁ ਵਜੇ ਇਰਦ ਗਿਰਦ ਮਾ, ਨੌ ਮਾ ਸਾਢੇ ਅੱਠ ਵੀ ਹੋ ਸਕਦੇ, ਸਾਢੇ ਨੌ ਵੀ ਹੋ ਸਕਦੇ ਬਈ, ਦਸ ਵੀ ਵੱਜ ਸਕਦੇ।
ਮੈਨੂੰ ਝੂਠਾ ਪਰਵਾਹ।
ਹੈਂ ਆ ਕੋਈ ਇਤਬਾਰ ਹੈ ਕਿਆ ਟਾਈਮ ਹੋ ਜਾਵੇ ਜਾਂਦੇ ਜਾਂਦੇ ਨੂੰ।
ऐसे पाँच छः किलोमीटर।
ਬਾਕੀ ਕੁੱਕੜੀਆਂ ਭੁੰਨ ਹੋ ਰਹੀਆਂ ਦੇਖੋ।
शायद कुकड़ी
ਛੱਲੀ ਅਰੇ ਕਿਆ ਖਾ ਆਵਾਜ਼ ਆਈ ਪੂਰਾ ਲਾਵਾਂਗੇ ਦਸ ਮਿੰਟ ਦਾ। ਆ ਜਾ ਰਸਤੇ में खा लिए फिर ਗੱਡੀ में ਪੂਰਾ ਲਾ ਲੈਂਗੇ ਪੰਦਰਾਂ ਮਿੰਟ ਹੀ। ਹੋਰ
इनके पास ओरिजिनल कुकड़ियाँ मिलाएंगे।
ਹਾਂ ਓਰੀਜਨਲ ਮਿਲਾਂਗੇ ਤਾਂ।
मक्का नहीं है इनके पास, इनमें कुकड़ी है मक्की जिन्हों कहते हैं।
ਹਾਂ ਬਾਕੀ ਹੁਣ ਤੱਕ ਦਾ ਸਫ਼ਰ ਬਾਈ ਬਹੁਤ ਵਧੀਆ ਰਿਹਾ, ਵਾਹਿਗੁਰੂ ਕੀ ਕਿਰਪਾ ਤੇ
बड़ा आनंद आया, फुल कृपा वाहेगुरु जी की।
ਬਹੁਤ ਸੋਹਣਾ ਸਫ਼ਰ ਰਿਹਾ। ਟਾਈਮ ਗੱਲ ਮੁੜਿਆ ਉੱਪਰ ਤੇ ਵੀ ਆਪਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਰਹੀ ਦੇਖੋ ਬਈ ਸੰਗਤ ਠਾਠਾ ਮਾਰਦੀ। Bye bye bye. ਦੇਖੋ ਕਿੰਨੀ ਆ ਰਹੀ ਸੰਗਤ। ਬਾਕੀ ਤਕਰੀਬਨ ਸਵੇਰ ਟਾਈਮ ਤੇ ਗਿਆਰਾਂ ਕੁ ਵਜੇ ਤੋਂ ਸ਼ੁਰੂ ਹੋ ਜਾ ਸੰਗਤ ਆਣੀ ਬਈ ਨਵੀਂ, ਜਿਹੜੀ ਗੋਬਿੰਦ ਘਾਟ ਤੇ ਆ ਵਾ। ਸ਼ਾਮ ਤੱਕ ਹਨੇਰੇ ਤੱਕ ਆਈ ਜਾ, ਸੱਤ ਅੱਠ ਵਜੇ ਤੱਕ ਸੰਗਤ ਆਈ ਹੋ ਜਾ। ਬਾਕੀ ਇੱਧਰ ਇਹ ਦੁਕਾਨ ਦੁਕਾਨਦਾਰੀ, ਇੱਧਰ ਇਹ ਮੋਚੀ ਬੈਠਿਆ, ਮੋਚੀ ਬੈਠਿਆ ਚੈਨਾ ਚੂਨਾ ਬੈਗਾਂ ਦੀਆਂ, ਕੋਈ ਜੁੱਤੀ ਦਾ ਕੋਈ ਸੈਂਡਲ ਦਾ।
ਇੱਧਰ ਦੇਖੋ, ਇਹ ਫੇਰ ਮਸ਼ੀਨਾਂ ਆ ਗਈਆਂ ਮਾਲਸ ਵਾਲੀਆਂ ਬਈ। ਬਾਪੂ ਜੀ, ਮੱਖੀਆਂ ਲੜੀਆਂ?
ਪੱਗ ਚ ਲੜੀਆਂ।
ਕਿੰਨੀਆਂ ਕੁ?
ਪਤਾ ਨਹੀਂ ਕਿੰਨੀਆਂ ਭਰੀ ਸੀ ਪੱਗ।
ਅੱਛਾ।
ਆ ਸਾਰੇ ਡੰਗ ਲੱਗੇ ਉਹਦੇ।
ਆ ਡੰਗੇ ਡੰਗ ਪਏ। ਹਾਂ, ਆ ਦੇਖੋ ਬਈ ਕਿੰਨੇ ਡੰਗ ਲੜੇ।
ਬਾਬਾ।
ਆ ਦੇਖੋ,
ਚੱਲੀਏ, ਹੋਰ ਚੱਲਦੇ ਆ।
ਪੱਗ ਮਾ ਡੰਗੇ ਡੰਗ ਐ ਬਈ ਲਗੇ ਵੇ।
ਚਲੋ।
ਮੂੰਹ ਤੇ ਨੀ ਲੜੀ?
ਨਹੀਂ, ਮੂੰਹ ਤੇ ਬਚਾਏ ਕਿ ਇੱਥੇ ਮੜੀ ਲੜੀ ਆ।
ਹਾਂ, ਨੱਕ ਤੇ ਆ ਲੜੀ ਵੀ। ਵਾਹਿਗੁਰੂ। ਇਹ ਸਾਡੇ ਵਾਲੇ ਬੰਦੇ ਨਹੀਂ ਮੰਨ ਰਹੇ, ਰਾਮੂ ਔਰ ਸਤਵੀਰ ਉੱਥੇ ਜਾ ਕੇ ਪੰਗਾ ਲਉਂਗੇ ਗਾ ਉੱਥੇ ਤੇ ਆਊਗਾ ਸਵਾਦ। ਰੁਕੇ ਕੋਈ ਨਹੀਂ, ਦੇਖ ਲੱਗਾ ਲੰਘੇ ਬਈ। ਕਹਿ ਲਿਆ ਮੈਂ ਹੋਰ ਬੈਠ ਜਾਓ ਪਾ ਢਾਬੇ ਜੇ ਪਾ। ਬਹੁਤ ਬੰਦਿਆਂ ਕੇ ਲੜ ਗਈਆਂ ਤਲਾ ਕਰੇ। ਕਮ ਤੇ ਕਮ ਮੈਂ ਕਹਾ ਸੱਤ ਅੱਠ ਛੱਤੇ ਲਗੇ ਮੈਂ ਬਈ ਉੱਥੇ ਪਹਾੜੀ ਮਾ ਥੱਲੇ, ਜਿੱਥੇ ਆਪਾਂ ਨਵੇਂ ਪੁਲ ਪਰ ਲੰਘ ਆਏ ਤੇ ਉੱਥੇ ਲਗੇ ਵੇ ਆ ਉੱਪਰ ਸੱਤ ਅੱਠ ਛੱਤੇ ਆ ਬੜੀ ਮੱਖੀ ਕੇ। ਓਏ ਆ ਤਾਂ ਬਾਜ ਬੂਜ ਨਾ ਜਾਂ ਚੀਲ ਚੂਲ ਨਾ ਛੇੜ ਤੇ ਆ, ਤਾਂ ਕਰਕੇ ਛਿੜ ਗਿਆ। ਬਾਕੀ ਲੈ ਤਰਭੋ ਕੱਢ ਲਈ ਬਰਸਾਤੀਆਂ ਸੀ ਪਤਾ, ਬਰਸਾਤੀਆਂ ਮੈਂ ਵਾਜਾਂਗੇ ਨੇ ਜਿਹਨੂੰ ਪੁੱਛਿਆ ਕੋਈ। ਓਏ ਪੰਗਾ ਲੈ ਕਰਦੇ ਹੈ, ਕਹਿਣਾ ਮਾਰ ਲੈ ਕਰਾਂ।
नहीं चलूं तो चलो जहाँ जे रहे हैं तो चलो।
ਕਿਆ ਕੱਢਾਂਗੇ? ਧਾਰ ਕੱਢਾਂਗੇ ਮਾਂ ਤੱਕ ਉਹ ਤੋਂ ਆ ਗਿਆ ਤਲਾ।
जिका कट्टी पांच सात भी जेलिए तला।
ਹਾਂ, ਜੈ ਲਿਆ।
हाँ हाँ हाँ, लगा रहे बैठे हो छोकरू तो तो ले लेगा कोलगेट ने
या तेरी सौ तुझे तो पड़ा तो
ਆਪੇ ਬੈਠ ਲੈਣ ਦੇ ਉਹਨੂੰ ਜਦੀ ਜਾਂਗੇ ਵੀ।
यो कहाँ था?
ਇਹਨੂੰ ਮੈਂ ਕੋਈ ਰੁਕਦੀਆਂ ਜਾਣੀ ਪਾਰੇ ਥੰਮ ਬਰਸਾਤੀਆਂ ਸੀ ਨੇ।
इन्होंने करनी हो कोई
ਹਾਂ, ਅੰਦਰ ਵੜ ਗਈ ਮੈਂ ਨਿਕਲਣੇ ਕੀ ਵੀ ਨਹੀਂ ਆ ਕਹੀਂ ਨੂੰ। ਨੱਚੀ ਜਾਈਓ ਜਿਤਨਾ ਢੋਲ ਕੇ ਗਾੜੀ ਨੱਚੇ ਕਰਾ ਨਾ ਨਚਾਰ
तेरे तो वंडा पट्टी,
ਹੈਂ।
तेरा तो सारी पट्टी पड़ी है।
ਇਤਰੋਂ ਹੋਰੇ ਤਿਆਰ ਤੋਂ ਜਿੱਤਰੋਂ ਕੋਈ ਮਿਆਲ ਤੋੜਨ ਜਾ ਰਹੇ ਲੈ
किल जू फिर मैं
गिल कानू कर तब भी नहीं होना किले तो मड़ी खराक बन जाऊंगी, हम तो निकल जाएंगे।
ਤਲੇ ਨੂੰ ਨਾ ਮੈਨੂੰ ਐਸੀ ਵੜਾਂਗੇ ਨਾ ਕੱਢਨੇ ਜੋਗਾ ਰਹਾ ਇਹਨੂੰ, ਇਹ ਨਾ ਕੱਢਣੇ ਜੋਗਾ ਰਹੇਗਾ।
बात तो
ਰੁਕ ਜਾ ਮੜਾ, ਬੈਠ ਜਾਏਗਾ ਫਿਰ ਨਿਕਲ ਲੈਂਗੇ।
ना नहीं फिर इसकी बंदे हैं।
ਮੈਂ ਤਾਂ ਜਾਂਦਾ ਨਹੀਂ, ਫਿਰ ਜਾਓ ਤੁਮ ਨਾ।
आ जा यार,
चलो लग तो आ जाओ।
भाग ओ भाग ले जा रम्मू
ਇਹ ਵੀ ਕਿਉਂ ਭੱਜਾ ਭੱਜ ਰਹੇ ਕਿਉਂ ਐ?
ਆਏ ਰੱਬ, ਸਾਲੇ ਦੇ ਕੰਮ ਕਰਾਤਾ ਮੈਂ ਤਾਂ।
ਸਾਰੇ ਘੋੜਾ ਇੱਧਰ ਉੱਧਰ ਹੋਇਆ ਨਾ, ਸਾਰੀ ਭੱਜ।
ਘੋੜੇ ਕਾ ਲੜ ਗਈ ਬਾਈ।
ਓਏ ਰੱਬਾ,
ਦੇਰ ਨੀ ਲੱਗੀ ਪੰਜ ਆ ਤੂੰ ਭੱਜੇ ਦੰ ਦੋ ਆ ਜਾ।
ਨਹੀਂ ਕਿਉਂ ਦੌੜ ਰਹੇ? ਆ ਉਹ ਭੱਜੇ ਦੇ
ਲੜੇ ਕਿੱਦਾਂ?
ਨੇ ਤਿਆਰ ਹੋ ਰਹੇ ਜਾਣੇ ਨੂੰ, ਤਿਆਰ ਹੋ ਰਹੇ ਜਾਣੇ ਨੂੰ।
ਹਾਂ ਹੈ ਨਾ ਨਾ ਬਾਈ, ਇਹ ਵਿੱਚੋਂ ਲੜ ਦੇਣੀ ਉਹਨਾਂ ਦੇ। ਬਰਸਾਤੀ ਚ ਵੜ ਕੇ ਨਿਕਲਣ ਦੀ ਵੀ ਨਹੀਂ ਹੈ,
ਮੈਂ ਉਹੀ ਕਹਿ ਰਿਹਾ ਵੀ ਇਹ ਵੜ ਗਈ ਨਾ, ਜਿੱਦਾਂ ਢੋਲ ਵਾ ਨੱਚੇ ਨਹੀਂ ਕਰਦਾ ਨਚਾਰ,
ਨਿਕਲਦੀ ਨਹੀਂ ਯਾਰ। ਹਾਂ,
ਇਸ ਤਰ੍ਹਾਂ ਨੱਚਾਂਗੇ।
ਬੰਦੇ ਦੇ ਪਰਨੇ ਦੇ ਵਿੱਚ ਨੂੰ ਲੜ ਗਈਆਂ ਸਾਰੇ, ਡੰਗੇ ਡੰਗਾਂ ਦਿਖ ਰਹੇ ਪਰਨੇ ਵਾ।
ਉਹ ਦੇਖਿਆ ਬਾਈ, ਉਹ ਤਾਂ ਬਾਬਾ, ਨਾ ਨਾ ਇੱਕ ਬਾਬਾ ਦਾ
ਹਾਂ, ਨੀਲੇ ਪਰਨੇ ਵਾਲਾ ਬਾਈ ਹੱਥ ਇੰਨੀ ਉੱਪਰ ਜਾ ਵੀ ਨਹੀਂ ਹੋਣਾ ਭੈਣ ਤੋਂ ਪਹਿਲੀ ਹੋਈ ਪਰ ਉੱਪਰ ਦੇ ਆਵੇ ਸਿਰੇ ਪਰ ਤੇ
ਬਿਸਕੁਟੀ ਜੀ ਪੱਕਦੀ
ਪਹਿਲੀ ਨਾ ਹੋਈ ਪਈ ਐ।
ਤਾਂ ਵੀ ਇੱਧਰ ਹੀ ਜਾਏ ਤੇ ਹਮੇ ਵੀ ਉੱਪਰ ਦੀ ਆਏ
ਉੱਪਰ ਦੇ ਆਵੇ ਸਿਰੇ ਪਰ ਮੱਥਾ ਟੇਕ ਕੇ ਆ। ਅਸੀਂ ਤਾਂ ਸੋਚ ਹੈ।
ਹੈਂ। ਉਸ ਬੰਦੇ ਕਾ ਲੜੀ ਮੈਂ ਕੋ ਠੀਕ ਹੈ ਲੜੀਆਂ ਇਸ ਬੰਦੇ ਕਾ ਲੜੀ ਬਾਈ ਬਹੁਤ ਮੱਖੀਆਂ ਹੈਂ।
ਇਹ ਬੰਦੇ ਨੂੰ ਪਤਾ ਨਹੀਂ ਹੈਗਾ ਬਾਬਾ ਜੀ। ਉਹ ਬਾਈ ਵਹਾਂ ਤੇ ਦੇਰ ਨੀ ਲਾਈ ਲੋਕਾਂ ਨੇ ਅੰਦਰ ਲੱਗਾ।
ਜਾਓ ਨਾ ਸਾਰੇ ਬਰਸਾਤੀਆਂ। ਮੈਂ ਕਹਿ ਰਿਹਾ ਤਲੇ ਤੇ ਅਸੀਂ ਬੜਾਂਗੀ ਨਾ, ਅੰਦਰੋਂ ਬੁਲਾ ਲੇਂਗੀ ਕੁਲਾ। ਇਹ ਤਾਂ ਬਹੁਤ ਚੰਦਰੀ ਹਵਾ ਭੈਣ ਚੋ। ਬੜੀ ਮੱਖੀ ਹੂੰ ਹੈ, ਛੋਟੀ ਵੀ ਨਹੀਂ ਹੈ ਵੀ ਚੱਲ ਛੋਟੀ ਹੈ। ਬੜੀ ਮੱਖੀ ਹੂੰ ਹੈ ਵੀ ਨਹੀਂ ਵੀ ਚੱਲ ਛੋਟੀ ਹੈ।
ਛੋੜ ਦਿਆ
ਹਾਂ
ਉਹ ਖਾਈ ਵੀ ਭਾਈ,
ਹੈਂ
ਉਹ ਖਾਈ ਵੀ
ਅਰ ਮੈਂ ਹੈ ਓਏ ਉਹ ਥੱਲੇ ਕਿਉਂ ਘੁੰਮ ਰਹੇ?
ਕੋਲਗੇਟ ਕਹਿੰਦੇ ਲਾਵਾਂ
ਸੋਜਾ ਨਹੀਂ ਚੜਦਾ ਹੋਗਾ। ਹੈਂ
ਆ ਠੰਡਾ ਫੇਰ ਦੂਜਾ ਨੂੰ ਮੰਗੇ ਜਾ
ਇਸਕਾ ਲੜੀ ਬਾਈ ਕਾ
ਕਲੜਿਓ
ਨਾ, ਇਸਕਾ ਵੀ ਲੜੀ ਨੀਲੇ ਪਰਨੇ ਲੱਗੇ ਕਰਾ। ਹਾਂ
ਲੜੀ ਬਾਈ।
ਇਹ ਕਿਆ ਲੜੀ ਬਾਈ ਕਾ?
ਉਹ ਉੱਥੇ ਨਹੀਂ ਲੜੀ ਯਾਰ।
ਉੱਥੇ ਬਾਈ ਆਇਆ ਫੈਮਿਲੀ ਨਾਲ, ਉਹਦੇ ਕਾਫੀ ਲੜ ਗਈ ਮੱਖੀਆਂ, ਉਹ ਵਿਚਾਰਾ ਗਿਰ ਗਿਆ ਉੱਥੇ।
ਬੜਾ ਗਲਤ ਕੰਮ ਕਰਿਆ। ਨਹੀਂ, ਉਹਨੂੰ ਪਤਾ ਨਹੀਂ ਹੈ ਤਾਂ ਉੱਧਰ ਰਿਹਾ ਰਿਹਾ ਤਾਂ
ਪਤਾ ਨਹੀਂ ਪਤਾ ਨਹੀਂ ਲੱਗਿਆ ਯਾਰ ਉਹਨਾਂ ਨੂੰ। ਉੱਥੇ ਖੜੇ ਤੇ ਨਾ ਇੱਕ ਲੱਖ ਤੋਂ ਉਹਨਾਂ ਨੇ ਹਮਲਾ ਕਰਤਾ।
ਹਾਂ,
है कितने वो मक्खियां
ਉਹ ਯਾਰ ਉੱਥੇ ਆਪਣਾ ਦਸ ਬਾਰਾਂ ਛੱਤੇ ਤੇ
ना तो पता हमको कितनी दूर है वो।
ਅੱਠ ਦਸ ਛੱਤੇ ਆ ਲੱਗੇ ਵੇ ਇਕੱਠੇ ਹੀ, ਦੇਖੇ ਤਾਂ ਗੱਲ ਆ।
हाँ अरे वो सारी, हाँ सारी छिड़ रही है की
ਫਿਰ
ਉਹ ਉਡਾ ਤੇ ਯਾਰ ਕਿਸੇ ਨੇ ਉੱਥੇ।
ਉਹ ਨਾ ਚੀਲ ਚੂਲ ਨਾ ਛੇੜਤੀਆਂ ਬਾਜ ਬੂਜ ਨੇ।
चीलने नहीं ना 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 मैं कह रहा भाजी बंदे की गलती होगी।
ਹਾਂ ਹਾਂ, ਉਹ ਰਾਹਗੀਰ ਨਹੀਂ ਛੇੜੇ ਕਰਦਾ ਕੋਈ।
राहगीर वहां लग जाते
ਜੇ ਹੁਣ ਇਹ ਪਤਾ ਕਿਆ ਗੁਰੂ ਘਰ ਆ ਰਹੇ, ਵੈਸਾ ਕੰਮ ਥੋੜੀ ਕਰਾਂ ਮੇਰੇ ਯਾਰ, ਪਤਾ ਵੀ ਸੰਗਤ ਆ ਰਹੀ।
वो सारे शरारती तत्व भी हुए ना बात गई है तो मैं
ਨਹੀਂ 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 ਨਹੀਂ, ਉਹ ਆਪ ਭੱਜ ਜਾਏਂਗੇ ਮੈਂ ਛੇੜ ਕੇ। ਐ ਬਈ ਦੌੜਨ ਦੇ ਫੇਰ।
आहो दौड़न तो नहीं देंगे उन्होंने ना ही दौड़न दे तो ये तेरी बात तो मान ली।
ਉਹ ਦੇਖੋ ਸਾਰੇ ਬਈ ਮੂੰਹ ਬੰਨੀ ਬੈਠੇ।
अरे ये उनका पत्थर लगा ऊपर दी गिर का। हेलो ये उनका पत्थर लगा।
ਮੈਂ ਤਾਂ ਤਲਾ ਆੜਮਾ ਦੀ ਪੱਥਰ ਨਹੀਂ ਉਨਕਾ ਲਗਾ ਤਾ। ਮੈਂ ਤਾਂ ਆੜਮਾ ਲੱਗੀ ਵੀ, ਉਹਨੂੰ ਧੁੱਪ ਵੀ ਨਾ ਲਗਾਇਆ, ਠੰਡਾ ਰਹਾ ਜਹਾਂ ਐਸੀ ਜਗ੍ਹਾ ਲੱਗੀ ਵੀ। ਤੁਸੀਂ ਤਲੇ ਤੇ ਆਏ ਬਾਈ?
ਹੂੰ
ਥਾਂ ਤਲੇ ਤੇ ਆਏ ਉੱਪਰ ਤੇ?
आ जाओ वहाँ बैठेंगे रे। ओ भाजी आ जाओ
ਹਾਂ
आजा मैं करूँ समझूं उन्होंने भी ऐसा ये भी गेड़ा दे दो और अगले गेड़े में हम चले जाएंगे।
ਹਾਂ, ਅਰੇ ਉਹ ਦਿਨ ਸੱਚੀ ਪਾ ਆਪੇ ਬੈਠ ਜਾਏਗੀ।
आजा मैं समझौता हूँ करके मैं ले जा।
ਲਓ ਜੀ, ਸੰਗਤ ਫੇਰ ਲੱਗੀ ਹੈ ਜਾਣ। ਦੇਖਦੇ ਆ ਵੀ ਹੁਣ ਬੈਠ ਗਈਆਂ ਕਿ ਨਹੀਂ। ਜਦ ਤੱਕ ਪਰਲੇ ਪਾਸੇ ਤੇ ਨਹੀਂ ਸੰਗਤ ਆਂਦੀ ਉਹਨਾਂ ਨੂੰ, ਜਦ ਤੱਕ ਕਲੀਅਰ ਨਹੀਂ ਹੁੰਦੀ ਲਾਈਨ ਬਈ। ਬੜੀ ਮੱਖੀਆਂ ਐ, ਬਾਕੀ ਛੱਤੇ ਵੀ ਅੱਠ ਦਸ ਐ ਬਈ ਲੱਗੇ ਵੀ ਇਕੱਠੇ ਹੀ। ਤੁਸੀਂ ਉਧਰੋਂ ਆਏ ਹੋ?
ਹਾਂ ਜੀ, ਬੈਠ ਗਏ ਜੀ।
ਬੈਠ ਗਈਆਂ ਮੱਖੀਆਂ? ਹੁਣ ਤਾਂ ਨਹੀਂ ਛੇੜਦੀਆਂ?
ਪਤਾ ਨਹੀਂ ਕਿਹਨੇ ਭੈਣ ਚੋਦ।
ਵਾਹਿਗੁਰੂ ਵਾਹਿਗੁਰੂ। ਕਹਿ ਤਾਂ ਰਿਹਾ ਬਾਈ ਬੈਠ ਗਈਆਂ ਕਰਿਆ, ਬਾਈ ਵੀ ਪੁੱਠਾ ਹੀ ਬੋਲਿਆ, ਗਾਲ ਜੀ ਕੱਢ ਕੇ। ਚਲੋ ਇੱਕ ਬੰਦੇ ਦੇ ਲੜ ਗਈਆਂ ਬਈ, ਬਹੁਤ ਮੱਖੀਆਂ ਲੜੀਆਂ ਉਹਦੇ ਵਿਚਾਰੇ ਤੇ, ਬੇਹੋਸ਼ ਕਰਤਿਆ ਸਮਝ, ਇੰਨੀ ਮੱਖੀ ਲੜੀ ਐ। ਆਪਾਂ ਨੇ ਮੂੰਹ ਮਾ ਜਿਹਾ ਬੰਨਿਆ ਸਵਾਰ ਕੇ।
ना
तो रहे और
चलते रहो चलते रहो।
ਪਾਣੀ ਦਾ ਹੈਗਾ।
ਹਾਂ ਅੱਛਾ,
ਫਿਰ ਵੀ ਹਾਂ ਘਟ ਗਈਆਂ ਅੱਗੇ ਨਾਲੋਂ ਤਾਂ ਇੰਨੀ ਹੈ ਨਹੀਂ।
ਬੈਠ ਗਿਆ।
ਆ ਰਹੀ ਹੈ ਸੰਗਤ, ਜਾ ਵੀ ਰਹੀ ਹੈ, ਹੁਣ ਤਾਂ ਬਹੁਤ ਘਟ
ਸੰਗਤ ਆ ਰਹੀ ਹੈ, ਜਾ ਰਹੀ ਹੈ।
ਸੰਗਤ ਸਾਰੇ ਹੀ ਸੰਗਤ ਹੀ ਲੈ ਰਹੇ।
ਗਈ ਹੈ ਨਹੀਂ ਵੈਸੇ, ਨਾ ਮਾਤਰ ਹੀ ਹੈ, ਨਾ ਮਾਤਰ ਹੀ ਹੈ।
ਚਲੋ ਦੇਖਦੇ ਆ ਬਾਈ ਕਿਉਂ ਬੈਠਾ ਬਾਈ। ਵਾਹਿਗੁਰੂ। ਕਲੀਅਰ ਹੈ? ਠੀਕ ਹੈ ਵੀਰ, ਸਤਿ ਸ੍ਰੀ ਅਕਾਲ। ਲਓ ਭਾਈ ਕਲੀਅਰ ਹੋ ਗਿਆ, ਕਹਿੰਦੇ ਲਾਈਨ ਕਲੀਅਰ ਹੈ। ਪਾ ਤੇ ਸੰਗਤ ਨੇ ਚੱਲੇ। ਤੇ ਬਾਕੀ ਆਪਣੇ ਮੈਂਬਰ ਅੱਗੇ ਹੀ ਹੈ, ਸਤਵੀਰ ਤੇ ਰਾਮੂ। ਉਹ ਕਿੱਥੇ ਰੁਕਣੇ ਵਾਲੇ, ਉਹ ਸਾਲੇ ਖਾ ਜੂਗੇ ਮੱਖੀਆਂ ਨੂੰ। ਇੱਕ ਬੰਦੇ ਦਾ ਤਾਂ ਬਹੁਤ ਲੜੀਆਂ, ਬੇਹੋਸ਼ ਕਰਤਾ ਵਿਚਾਰਾ। ਆ ਗਈ ਬਈ ਸੰਗਤ ਦੇਖੋ ਸਾਰੀ ਜਿਹੜੀ ਰੁਕੀ ਵੀ ਤੀ, ਮੱਖੀਆਂ ਕਰਕੇ ਸਾਰੀ ਸੰਗਤ ਪਰਾਂ ਰੁਕੀ ਵੀ ਤੀ। ਕਹਿ ਰਹੇ ਆ ਕਰੇ ਕਲੀਅਰ ਹੈ, ਕੋਈ ਦਿੱਕਤ ਨਹੀਂ। ਬਾਕੀ ਟਾਈਮ ਵੀ ਸੱਤ ਵੱਜ ਗਏ ਬਈ, ਇੱਕ ਘੰਟਾ ਖਰਾਬ ਹੋ ਗਿਆ ਆਪਣਾ। ਇੱਕ ਘੰਟਾ ਆਪਾਂ ਰੁਕੇ ਰਹੇ ਉਰੇ ਮੱਖੀਆਂ ਕਰਕੇ।
ਇਹ ਉਹ ਲੱਗ ਰਹੀ ਬਈ ਉਰੇ ਮੱਖੀਆਂ, ਦੇਖੋ ਕਿੰਨੇ ਛੱਤੇ ਆ। ਔਰ ਉੱਥੇ ਮੱਖੀਆਂ ਮਰੀਆਂ ਪਈਆਂ ਬਹੁਤ ਇਸ ਮੰਗਲੀ ਮਾ ਸੜਕ ਮਾ, ਅੱਠ ਦਸ ਛੱਤੇ ਆ ਲਗੇ ਵੇ ਇਕੱਠੇ ਹੀ, ਦੇਖ ਲਓ। ਬਾਕੀ ਇੱਕ ਕਾ ਦੋ ਗੱਲ ਬਹੁਤ ਲੜੀਆਂ ਬਈ, ਇੱਕ ਬੰਦੇ ਕਾ ਤਾਂ ਲੜੀਆਂ ਬਹੁਤ ਹੈ। ਚਲੋ ਇਹ ਦੇਖੋ ਉਰੇ ਵੀ ਪਈਆਂ ਗਲੀ ਮਾ ਮਰੀਆਂ ਪਈਆਂ, ਦੇਖੋ ਸੜਕ ਮਾ। ਇਹ ਦੇਖੋ ਕਿੰਨੀਆਂ ਪਈਆਂ ਮਰੀਆਂ ਵੀਆਂ, ਦੇਖ ਲਓ। ਮੈਂ ਪਤਾ ਨਹੀਂ ਕਿਹਨਾਂ ਛੇੜੀਆਂ ਹੈ ਕਿਹਨਾਂ ਨਹੀਂ, ਰੱਬ ਜਾਣਦਾ। ਚੀਲ ਚੂਲ ਨੇ ਛੇੜਤੀਆਂ ਇਹ ਤਾਂ। ਬਾਕੀ ਰਾਹਗੀਰ ਤਾਂ ਆਪਣੇ ਹੁਣ ਪੰਜਾਬੀ ਉਹ ਆ ਰਹੇ ਆ, ਕਿਹਨਾਂ ਛੇੜਨੀ ਇਹਦੀਆਂ। ਚਲੋ ਬਾਕੀ ਪਹੁੰਚ ਗਏ ਆਪਾਂ ਪੁਲ ਕੇ ਲਾਗ ਬਈ, ਅੱਗੇ ਨਵਾਂ ਪੁਲ ਆ ਰਿਹਾ, ਥੋੜੀ ਥੋੜੀ ਦੂਰ ਹੈ। ਆਪਾਂ ਪਹੁੰਚ ਗਏ ਜੀ ਨਵੇਂ ਪੁਲ ਪਾ। ਟਾਈਮ ਟਾਈਮ ਹੋ ਗਿਆ ਸਾਢੇ ਸੱਤ ਦਾ। ਤਾਂ ਹਲੇ ਆਪਣੀ ਅੱਗੇ ਵੀ ਬਾਟ ਖਾਸੀ ਪਈ ਹੈ ਬਈ। ਬਾਕੀ ਪਾਣੀ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਜਿੱਥੇ ਨੂੰ ਆਪਾਂ ਆਂਦੇ ਵੀ ਆਏ ਤੇ ਉਸੀ ਰਸਤੇ ਨੂੰ ਨਿਕਲਾਂਗੇ। ਬਾਕੀ ਪੂਰੇ ਦਾ ਪਹਾੜਾਂ ਕਰਕੇ, ਦਰਖਤਾਂ ਕਰਕੇ ਹਨੇਰਾ ਲੱਗ ਗਿਆ ਬਈ ਹੁਣ। ਬਾਕੀ ਪੂਰੇ ਨੂੰ ਆਇਆ ਚਾਨਣਾ ਜਾਂ ਪੁਲ ਕੋਲ ਨੂੰ। ਬਾਕੀ ਸੰਗਤ ਬਹੁਤ ਆ ਰਹੀ ਹੈ ਆਪਣੇ ਗੈਲ, ਪਿੱਛੇ ਵੀ ਆ ਰਹੀ ਹੈ, ਅੱਗੇ ਵੀ ਜਾ ਰਹੀ ਸੰਗਤ ਬਹੁਤ। ਕੋਈ ਆਪਾਂ ਆਏ ਨਹੀਂ ਆ ਵੀ ਇਕੱਲੇ ਹੀ ਆ, ਆਪਾਂ ਸੱਤ ਜਣੇ ਆ। ਵਾਧੂ ਸੰਗਤ ਹੈ, ਤਕਰੀਬਨ ਅੱਧੀ ਸੰਗਤ ਆ ਰਹੀ ਹੋਣੀ ਜਿਹੜੀ ਹੇਮਕੁੰਟ ਸਾਹਿਬ ਦੇ ਆਈ ਹੈ ਉੱਪਰ ਦੇ ਦਰਸ਼ਨ ਕਰਕੇ। ਅੱਧੀ ਸੰਗਤ ਗੋਬਿੰਦ ਘਾਟ ਪਹੁੰਚ ਜੂਗੀ। ਬਾਕੀ ਮੀਂਹ ਉਰਾਂ ਵੀ ਸੋਹਣਾ ਪਿਆ ਵਾ, ਗੋਬਿੰਦ ਘਾਟ ਵੀ ਪਿਆ ਵਾ ਹੋਊਗਾ। ਬਾਕੀ ਦੇਖਦੇ ਆ ਚੱਲ ਕੇ ਕਿੰਨੇ ਵਜੇ ਪਹੁੰਚੂਗੇ। ਉਹੀ ਟਾਈਮ ਤਕਰੀਬਨ ਦਸ ਦੇ ਕਰੀਬ ਪਹੁੰਚੂਗੇ ਆਪਾਂ, ਦਸ ਤਾਂ ਵੱਜ ਜਾਣੇ ਬਾਈ।
ਬਾਪੂ, ਉਮਰ ਕਿੰਨੀ ਹੈ ਤੇਰੀ?
ਉਮਰ ਹੈਗੀ ਸੱਤਰ ਸਾਲ ਦੀ।
ਅਠੱਤਰ ਸਾਲ। ਅੱਛਾ, ਠੀਕ ਹੈ।
ਸੰਤਾਲੀ ਦਾ ਜਨਮ ਦਿਨ ਹੈ।
ਸੰਤਾਲੀ ਦਾ।
ਹੂੰ।
ਹਾਂ ਹਾਂ। ਕਿੰਨੀ ਵਾਰ ਆਇਆ ਬਾਪੂ?
ਆਇਆ ਮੈਂ ਦੂਈ ਵਾਰ ਆ।
ਅੱਛਾ, ਦੂਜੀ ਵਾਰ।
ਹੂੰ। ਜਦ ਮੈਂ ਪਹਿਲਾਂ ਆਇਆ ਤਾਂ ਪੰਤਾਲੀ ਸਾਲ ਹੋ ਜਾਂਦਾ ਆਇਆ ਤਾਂ।
ਆਪਾਂ ਵੀ। ਅੱਛਾ।
ਜਦ ਤਾਂ ਕੁਛ ਨਹੀਂ ਉਰੇ।
ਹਾਂ।
ਜਿਹੜਾ ਦਰਖਤ ਦੇ ਵਿੱਚ ਬੈਠ ਕੇ ਖੋਜ ਕਰੀ ਆ, ਉਹ ਦਰਖਤ ਨੂੰ ਵੀ ਝਿੰਗਾ ਲੱਗੇ ਹੋਏ ਤਾਂ ਇਹ ਖਮਾਣੋ ਕੋਲ ਲਖਨਪੁਰ ਦਾ ਬੰਦਾ ਤਾਂ ਉਹ ਫੌਜਦਾਰ ਤੇ ਗੁਰਦੁਆਰਾ ਬਣਿਆ ਉਹਦਾ।
ਹਾਂ। ਅੱਛਾ। ਅੱਛਾ।
ਲੈ ਹਾਂ, ਲਖਨਪੁਰ ਬਣਿਆ ਗੁਰਦੁਆਰਾ ਆਪਣੇ।
ਉਹ ਜਿਹੜੇ ਨੇ ਖੋਜ ਕਰੀ ਤੀ? ਬਾਬਾ ਮੋਹਨ ਸਿੰਘ ਜੀ।
ਹਾਂ, ਬਾਬਾ ਬੁੱਢਾ ਸੀ।
ਹਾਂ।
ਤੇ ਅਮ ਬਾਕੀ ਆਹ ਤਲਾਅ ਕੋਈ ਨਹੀਂ ਤਾਂ ਬਸ ਥੋੜ੍ਹਾ ਥਾਂ ਤਾਂ।
ਹਾਂ ਹਾਂ, ਦੇਖੋ। ਹਾਂ।
ਹਾਂ, ਬਾਕੀ ਜਿਹੜਾ ਪਰਲੇ ਪਾਸੇ ਟੀਨਾਂ ਵਾਲਾ ਕਮਰਾ, ਲੋਹੇ ਦੀਆਂ ਵਾਲਾ ਪਰਲੇ ਪਾਸੇ,
ਹਾਂ ਹਾਂ।
ਜਿਹਦਾ ਆਪਾਂ ਨੂੰ ਲੰਗਰ ਛਕਾਉਂਦੇ, ਉੱਪਰਲੇ ਪਾਸੇ ਨਹੀਂ ਕਮਰੇ ਜਿਹੇ ਦੋ, ਉੱਥੇ ਉੱਥੇ ਹੁੰਦਾ ਤਾ ਮਹਾਰਾਜਾ ਪ੍ਰਕਾਸ਼ ਸਿੰਘ।
ਹਾਂ। ਅੱਛਾ।
ਉਨੇ ਸੌ 'ਚ ਉਨੇ ਸੌ 'ਚ ਬਸ ਖਿਚੜੀ ਬੰਦੇ ਵੀ ਸਾਹਮਣੇ ਲਾਉਂਦੇ ਉੱਤੇ।
ਹਾਂ।
ਬਹੁਤ ਘੱਟ ਆਉਣ ਤੇ ਦੋ ਦੋ ਵਾਰ ਖਾ ਕੇ ਪਿਛਲੇ ਦੋ ਦੋ ਕੋਲੇ ਬਸ ਤੇ ਮੁੜ ਜਾਂਦੇ।
ਹਾਂ।
ਠੰਡ ਬਹੁਤ ਹੁੰਦੀ ਯਾਰ।
ਅੱਛਾ।
ਹੂੰ। ਠੰਡ ਤਾਂ ਇੱਥੇ ਤੇ ਇੰਦੀ ਹੋ ਜਾਂਦੀ ਰਿਸ਼ੀਕੇਸ਼ ਬਹੁਤ ਠੰਡ ਹੋ ਜਾਂਦੀ।
ਹਾਂ। ਅੱਛਾ।
ਲੈ ਹੁਣ ਤਾਂ ਸਿਰੇ ਤੱਕ ਨਹੀਂ ਠੰਡ ਕਿਤੇ ਵੀ ਨਹੀਂ।
ਹੁਣ ਤਾਂ ਇੱਥੇ ਨਹੀਂ ਹੁੰਦੀ ਗੋਬਿੰਦ ਘਾਟ। ਰਾਤ ਨੂੰ ਇਹ ਹੁੰਦੀ ਮਾੜੀ ਮੋਟੀ ਜੀ।
ਨਾ ਕਿਤੇ ਨਹੀਂ, ਗੋਬਿੰਦ ਘਾਟ ਹੁੰਦੀ ਹੈ।
ਦੁਪਹਿਰੇ ਤਾਂ ਗਰਮੀ ਹੁੰਦੀ ਪੂਰੀ ਉਰੇ। ਇਹ ਦੁਪਹਿਰੇ ਤਾਂ ਪੂਰੀ ਗਰਮੀ ਹੁੰਦੀ ਉਰੇ। ਆਹ ਤਾਂ ਹੁਣ ਐਤਕੀ ਥੋੜਾ ਜਿਹਾ ਮੀਂਹ ਮੂੰਹ ਜੇ ਪਏ ਵੇ ਐ, ਤਾਂ ਕਰਕੇ ਥੋੜਾ ਫਰਕ ਹੈ ਮੌਸਮ 'ਚ, ਠੰਡਾ ਏ।
ਹੂੰ।
ਰਾਤ ਦੇਖ ਲੈ ਕਿੰਨਾ ਮੀਂਹ ਪਿਆ।
ਹੂੰ।